ਅੱਜ ਮੈਂ ਹਾਜ਼ਰ ਹੋਇਆ ਵਾਂ ਇੱਕ ਖੂਬਸੂਰਤ ਆਵਾਜ਼ ਨੂੰ ਲੈ ਕੇ, ਜਿਸ ਨੂੰ ਸਿਰਜਿਆ ਹੈ ਪਰਮਾਤਮਾ ਨੇ। ਹਰ ਕਿਸੇ ਦੇ ਵਿੱਚ ਕੋਈ ਨਾ ਕੋਈ ਹੁਨਰ ਪਰਮਾਤਮਾ ਹੀ ਸਿਰਜਦਾ ਹੈ, ਬਸ ਉਹਨੂੰ ਪਰਖਣ ਦੀ ਲੋੜ ਹੁੰਦੀ ਹੈ, ਸਮਝਣ ਦੀ ਲੋੜ ਹੁੰਦੀ ਹੈ। ਇਸ ਟਾਈਮ ਮੈਂ ਮੌਜੂਦ ਹਾਂ ਤਰਨਤਾਰਨ ਸਾਹਿਬ ਦੇ ਵਿੱਚ। ਇੱਥੋਂ ਦੀ ਇੱਕ ਆਵਾਜ਼ ਹੈ, ਇੱਕ ਪਹਿਚਾਣ ਹੈ, ਜਿਸ ਨੇ ਇੱਕ ਵੱਖਰਾ ਆਪਣੇ ਪਰਿਵਾਰ ਦਾ ਨਾਮ ਰੌਸ਼ਨ ਕੀਤਾ, ਆਪਣੇ ਸ਼ਹਿਰ ਦਾ ਨਾਮ ਰੌਸ਼ਨ ਕੀਤਾ। ਪਰ ਅਕਸਰ ਮੈਂ ਹਰ ਇੱਕ ਇੰਟਰਵਿਊ ਦੇ ਵਿੱਚ ਗੱਲ ਕਰਦਾ ਹੁੰਦਾ ਵਾਂ ਕਿ ਕਈ ਅਜਿਹੇ ਲੋਕ ਪਏ ਨੇ ਜਿਨ੍ਹਾਂ ਨੇ ਮੈਡਲਸ ਜਿੱਤੇ, ਆਪਣਾ ਨਾਮ ਚਮਕਾਇਆ, ਮਾਂ ਪਿਓ ਦਾ ਨਾਮ ਚਮਕਾਇਆ, ਪਰ ਪ੍ਰਸ਼ਾਸਨ ਨੇ ਉਹਨਾਂ ਦੀ ਅੱਜ ਤੱਕ ਕੋਈ ਮਦਦ ਨਹੀਂ ਕੀਤੀ। ਕਾਰਨ ਇਹ ਹੈ, ਦਾਅਵੇ ਕੁਝ ਹੋਰ ਹੁੰਦੇ ਨੇ, ਵਾਅਦੇ ਕੁਝ ਹੋਰ ਹੁੰਦੇ ਨੇ, ਪਰ ਉਸ ਤੋਂ ਬਾਅਦ ਜਦੋਂ ਕਹਿ ਲਓ ਬੱਚਿਆਂ ਦੇ ਹੌਸਲਾ ਟੁੱਟਣ ਦਾ ਕਾਰਨ ਇਹ ਵਾਅਦੇ ਹੀ ਦਾਅਵੇ ਬਣਦੇ ਨੇ। ਕਈ ਅਜਿਹੇ ਲੋਕ ਨੇ ਜਿਨ੍ਹਾਂ ਨੇ ਮੈਡਲ ਤਾਂ ਜਿੱਤੇ, ਪਰ ਉਹਨਾਂ ਦੀ ਸੋਚ ਇਹ ਹੈ ਕਿ ਹੁਣ ਇਸ ਤੋਂ ਅੱਗੇ ਕੁਝ ਨਹੀਂ ਕਰਨਾ, ਦਿਹਾੜੀ ਦੱਪਾ ਕਰਕੇ ਗੁਜ਼ਾਰਾ ਕਰ ਲਾਂਗੇ। ਉਹ ਮੈਡਲਾਂ ਨੂੰ ਵੇਖ ਵੇਖ ਕੇ ਚੀਕਦੇ ਨੇ, ਰੋਂਦੇ ਨੇ। ਇਸੇ ਤਰ੍ਹਾਂ ਦੇ ਕੁਝ ਕਲਾਕਾਰ ਨੇ ਜਿਨ੍ਹਾਂ ਕੋਲੇ ਆਵਾਜ਼ ਤਾਂ ਹੈ, ਪੈਸਾ ਨਹੀਂ ਹੈ। ਜੇ ਪੈਸਾ ਹੈ ਤੇ ਆਵਾਜ਼ ਨਹੀਂ ਹੈ। ਜੇ ਦੋਨੇ ਚੀਜ਼ਾਂ ਨਹੀਂ ਹੈ, ਗੁਣ ਤਾਂ ਹੈ ਪਰ ਉਹਨੂੰ ਪਰਖਣ ਦੀ ਲੋੜ ਹੁੰਦੀ ਹੈ। ਸੋ ਮੇਰੇ ਨਾਲ ਇਸ ਟਾਈਮ ਮੰਨਤ ਸ਼ਰਮਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਇੱਕ ਆਵਾਜ਼ ਉਹਨਾਂ ਦੀ ਨਾਲ ਸ਼ੁਰੂਆਤ ਕਰਾਂਗੇ, ਗੱਲਾਂ ਦਾ ਸਿਲਸਿਲਾ ਜਾਰੀ ਰਹੂਗਾ ਤੇ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰਦੇ ਚੱਲਿਓ। ਸਭ ਤੋਂ ਪਹਿਲਾਂ ਤਾਂ ਮੰਨਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you so much sir.
ਤੇ ਮੈਂ ਚਾਹੂੰਗਾ ਕਿ ਆਪਾਂ ਸ਼ੁਰੂਆਤ ਪਹਿਲਾਂ ਗਾਣੇ ਤੋਂ ਹੀ ਕਰਦੇ ਹਾਂ।
ਜੀ ਜੀ ਜ਼ਰੂਰ ਸਰ। ਮੈਂ ਤੁਹਾਨੂੰ ਲੋਕ ਗੀਤ ਹੀ ਸੁਣਾ ਦਿੰਦੀ ਹਾਂ ਮੋਸਟਲੀ, ਹੈ ਨਾ?
ਬਿਲਕੁਲ ਬਿਲਕੁਲ ਬਿਲਕੁਲ।
ਹੋ ਮਾਂ ਮਰੇ ਤਾਂ ਪੇਕੇ ਮੁੱਕਦੇ, ਪਿਓ ਮਰੇ ਘਰ ਵੇਲਾ
ਮੈਂ ਇੰਟਰਵਿਊ ਕਰ ਰਿਹਾ ਗਾ, ਮੈਸੇਜ ਦੇਤਾ ਤੁਹਾਡਾ।
ਹੋ ਸ਼ਾਲਾ ਮਰਨ ਨਾ ਵੀਰ ਕਿਸੇ ਦੇ, ਤਾਂ ਜੋ ਉਜੜ ਜਾਂਦਾ ਜੇ ਮੇਲਾ ਹੈ। ਹੋ ਬਾਵਾ ਮਿੱਟੀ ਦਾ ਬਣਾਉਣੀ ਆ, ਹੋ ਬਾਵਾ ਮਿੱਟੀ ਦਾ ਬਣਾਉਣੀ ਆ, ਬਾਵਾ ਮਿੱਟੀ ਦਾ ਬਣਾਉਣੀ ਆ, ਵੇ ਉਹਨੂੰ ਤੇਰੀ ਪੱਗ ਬੰਨ੍ਹ ਕੇ ਉਹ ਦੁੱਖ ਦਿਲ ਦਾ ਸੁਣਾਉਣੀ ਆ। ਹੋ ਬਾਵਾ ਮਿੱਟੀ ਦਾ ਏ ਬੋਲਦਾ ਹੀ ਨਹੀਂ, ਬਾਵਾ ਮਿੱਟੀ ਦਾ ਏ ਬੋਲਦਾ ਹੀ ਨਹੀਂ, ਮੇਰੀ ਗੱਲ ਸੁਣ ਲੈਂਦਾ ਉਹ ਦੁੱਖ ਆਪਣੇ ਫਰੋਲਦਾ ਹੀ ਨਹੀਂ, ਹਾਂ ਦੁੱਖ ਆਪਣੇ ਫਰੋਲਦਾ ਹੀ ਨਹੀਂ।
ਮੰਨਿਆ ਜੀ, ਆਵਾਜ਼ ਸੋਹਣੀ ਹੈ ਤੁਹਾਡੀ, ਗਾਉਣੇ ਸੋਹਣਾ ਹੋ।
ਜੀ। ਜੀ।
ਹੁਣ ਤੱਕ ਕਿਸੇ ਪਲੇਟਫਾਰਮ ਤੇ ਪਰਫਾਰਮ ਕੀਤਾ ਹੈ?
ਜੀ, ਕਾਫੀ ਸਾਲ ਪਹਿਲਾਂ ਮੈਂ ਦੂਰਦਰਸ਼ਨ 'ਤੇ ਸ਼ੋਅ ਆਉਂਦਾ ਕਿਸਮੇਂ ਕਿਤਨਾ ਦਮ, ਉਹਦੇ ਵਿੱਚ ਪਰਫੋਰਮ ਕੀਤਾ ਸੀ ਅਤੇ ਉਹਦੇ ਵਿੱਚ ਵੀ ਮੈਂ ਫਸਟ ਰਨਰ ਅਪ ਰਹੀ ਸੀ।
ਓਕੇ, ਫਸਟ ਰਨਰ ਅਪ ਪ੍ਰਾਈਜ਼।
ਜੀ।
ਪਰ ਇੱਦਾਂ ਨਹੀਂ ਲੱਗਦਾ ਕਿ ਉਹ ਪਲੇਟਫਾਰਮ ਤੇ ਹੁਣ ਦੇ ਸਮੇਂ ਦੀ ਗਾਇਕੀ ਦੇ ਵਿੱਚ ਕਾਫੀ ਜ਼ਿਆਦਾ ਫਰਕ ਪੈ ਗਿਆ?
ਜੀ ਜ਼ਰੂਰ, ਉਸ ਸਮੇਂ ਗਾਇਕੀ ਬਹੁਤ ਜ਼ਿਆਦਾ ਘੱਟ ਸੀਗੀ ਅਤੇ ਹੁਣ ਦੇਖੋ ਨਾ ਕਿ ਫਰਕ ਪੈ ਜਾਂਦਾ ਸਰ, ਕਿ ਆਪਣੇ ਇੱਥੋਂ ਦੇ ਮਾਹੌਲ ਦਾ ਵੀ ਫਰਕ ਪੈ ਜਾਂਦਾ ਹੈ, ਕਿ ਕੁਛ ਉਸਤਾਦ ਜੀ ਦਾ ਵੀ ਫਰਕ ਪੈ ਜਾਂਦਾ ਕਿ ਜਿੰਨਾ ਚਿਰ ਸਾਨੂੰ ਕੋਈ ਅਸੀਂ ਗੁਰੂ ਧਾਰਨ ਨਹੀਂ ਨਾ ਕਰਦੇ, ਸਾਨੂੰ ਉਹਨਾਂ ਚਿਰ, ਅਸੀਂ ਖੁਦ ਕੋਸ਼ਿਸ਼ ਕਰਦੇ ਹਾਂ ਜ਼ਰੂਰ, ਗੋਡ ਗਿਫਟਡ ਵੀ ਬਹੁਤ ਕੁਛ ਹੁੰਦਾ ਹੈ, ਲੇਕਿਨ ਗੁਰੂ ਧਾਰਨਾ ਕਰਨੀ ਬਹੁਤ ਮੈਟਰ ਕਰਦੀ ਆ ਜ਼ਿੰਦਗੀ ਵਿੱਚ।
ਹੂੰ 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 ਬਿਲਕੁਲ। ਹੂੰ ਹੂੰ ਓਕੇ
ਉਹਨਾਂ ਦੀ ਗੁਰੂ ਦੀਆਂ ਦੁਆਵਾਂ ਬਹੁਤ ਜ਼ਿਆਦੀਆਂ ਹੁੰਦੀਆਂ ਨੇ। ਪਹਿਲਾਂ ਸੀਗਾ ਕਿ ਉਦੋਂ ਮੇਰੇ ਕੋਈ ਗੁਰੂ ਜੀ ਨਹੀਂ ਸੀ, ਮੈਂ ਖੁਦ ਕਰਦੀ ਸੀ, ਲੇਕਿਨ ਫਿਰ ਵੀ ਬੈਟਰ ਸੀਗਾ, ਲੇਕਿਨ ਹੁਣ ਮੈਂ ਸਿੱਖਦੀ ਪਈ ਹਾਂ, ਬੈਟਰ ਹੋ ਰਿਹਾ ਜੀ।
ਓਕੇ ਹੂੰ ਓਕੇ। ਪਰ ਜ਼ਿਆਦਾਤਰ ਪਰਖ ਕਿਵੇਂ ਹੋਈ ਤੁਹਾਨੂੰ ਕਿ ਤੁਹਾਡੇ ਵਿੱਚ ਗਾਉਣ ਦਾ ਟੈਲੈਂਟ ਹੈ? ਕਿਵੇਂ ਪਤਾ ਲੱਗਦਾ ਤੁਹਾਨੂੰ ਇਸ ਚੀਜ਼ ਦਾ?
ਜੀ, ਇਹ ਮੇਰੇ ਪੇਰੈਂਟਸ ਨੂੰ ਸ਼ੌਂਕ ਸੀਗਾ ਗਾਉਣ ਦਾ ਅਤੇ ਉਹਨਾਂ ਨੂੰ ਫਾਈਨੈਂਸ਼ੀਅਲ ਕੰਡੀਸ਼ਨ ਕਰਕੇ ਉਹ ਗਾ ਨਹੀਂ ਸਕੇ ਜਾਂ ਕੁਛ ਵੀ ਬੈਕਗਰਾਊਂਡ ਕਰਕੇ ਹੋ ਜਾਂਦਾ ਹੈ ਨਾ, ਅਤੇ ਉਹਨਾਂ ਤੋਂ ਹੀ ਮੈਨੂੰ, ਉਹਨਾਂ ਨੂੰ ਸ਼ੌਂਕ ਸੀਗਾ ਕਿ ਜੇ ਉਹ ਆਪਣਾ ਸੁਪਨਾ ਪੂਰਾ ਨਹੀਂ ਕਰ ਸਕੇ ਤਾਂ ਫਿਰ ਉਹਨਾਂ ਦੀ ਬੇਟੀ ਅੱਗੋਂ ਕਰੇ, ਅਤੇ ਉਹਨਾਂ ਨੇ ਗੁਣ ਵੇਖੇ, ਫਿਰ ਉਹਨਾਂ ਨੇ ਮੈਨੂੰ ਅੱਗੇ ਸਿੰਗਿੰਗ 'ਚ ਪਾਇਆ।
ਓਕੇ ਓਕੇ ਜੀ, ਅੱਗੇ ਸਿੰਗਿੰਗ 'ਚ ਪਾਇਆ।
ਜੀ।
ਅਤੇ ਕਦੀ ਸਕੂਲ ਦੇ ਵਿੱਚ ਗਾਉਣ ਦਾ ਮੌਕਾ ਮਿਲਿਆ? ਕਿਉਂਕਿ ਅੱਜ ਕੱਲ੍ਹ ਜ਼ਿਆਦਾਤਰ ਬਾਲ ਸਭਾ ਲੱਗਦੀਆਂ ਹੁੰਦੀਆਂ ਸੀ ਉਹਨਾਂ ਸਮਿਆਂ ਦੇ ਵਿੱਚ, ਗਾਇਆ ਕਦੀ ਬਾਲ ਸਭਾ ਦੇ ਵਿੱਚ ਵੀ?
ਜੀ। ਜੀ, ਬਹੁਤ ਜਗ੍ਹਾ 'ਤੇ ਗਾਇਆ ਸਰ ਮੈਂ, ਜਾਗਰਣ ਵਗੈਰਾ, ਮੇਲੇ ਵਗੈਰਾ ਜਾਂ ਸਕੂਲ ਦੇ ਕੰਪੀਟੀਸ਼ਨਸ ਆਉਂਦੇ ਨੇ ਸਕੂਲ ਜਾਂ ਸਕੂਲ ਦੀ ਸਟੇਜਿਸ 'ਤੇ ਬਹੁਤ ਗਾਇਆ ਹੋਇਆ ਸਰ।
ਹੂੰ ਹੂੰ
ਜੀ ਸਰ।
ਗਾਇਆ ਹੋਇਆ ਹੈ। ਅਤੇ ਜ਼ਿਆਦਾਤਰ ਕਿਵੇਂ ਦੀ ਸਿੰਗਿੰਗ ਕਿਵੇਂ ਦੀ ਪਸੰਦ ਕਰਦੇ ਹੋ? ਇੱਕ ਮੇਰਾ ਸਵਾਲ ਰਹਿੰਦਾ ਅਕਸਰ ਹੀ ਕਲਾਕਾਰਾਂ ਨੂੰ, ਅੱਜ ਕੱਲ੍ਹ ਮਾਰ ਧਾੜ ਵਾਲੇ ਗਾਣੇ ਜ਼ਿਆਦਾ ਚੱਲ ਰਹੇ ਨੇ, ਗੋਲੀਆਂ ਚਲਾ ਦਿਓ, ਇੱਦਾਂ ਦੇ ਇੱਦਾਂ ਦੇ ਗਾਣੇ ਪਸੰਦ ਨੇ ਜਾਂ ਸਿੰਪਲ ਸਾਦਗੀ ਵਾਲੇ ਗਾਣੇ ਜਿਹੜੇ ਪਰਿਵਾਰ ਦੇ ਵਿੱਚ ਸੁਣੇ ਜਾਣ?
ਜੀ। ਜੀ ਸਰ, ਗਾਣੇ ਤਾਂ ਉਹੀ ਵਧੀਆ ਹੁੰਦੇ ਨੇ ਜਿਹੜੇ ਸਾਰਾ ਪਰਿਵਾਰ ਬੈਠ ਕੇ ਸੁਣ ਸਕੇ।
ਹੂੰ
ਬਾਕੀ ਗਾਣੇ ਉਹ ਜ਼ਿਆਦਾ ਵਧੀਆ ਲੱਗਦੇ ਨੇ ਜਿਨ੍ਹਾਂ 'ਚ ਗਾਇਕੀ ਹੁੰਦੀ ਹੈ।
ਬਿਲਕੁਲ।
ਅੱਜ ਕੱਲ੍ਹ ਦੇ ਗਾਣੇ ਸ਼ੂਟਸ ਵਗੈਰਾ ਉਹ ਤਾਂ ਹਰ ਕੋਈ ਗਾਈ ਜਾ ਰਿਹਾ ਹੈ, ਬਾਕੀ ਓਟੋ ਟਿਊਨਸ ਵਗੈਰਾ ਤਾਂ ਲੱਗ ਹੀ ਜਾਂਦੀਆਂ ਨੇ ਸਟੂਡੀਓਜ਼ 'ਚ।
ਹੂੰ ਲੱਗ ਗਈ।
ਜੀ।
ਤੁਹਾਡੀ ਵੈਸੇ ਆਡਾ ਟੂਨ ਤੋਂ ਇਲਾਵਾ ਹੀ ਆਵਾਜ਼ ਬਹੁਤ ਸੋਹਣੀ। ਮੈਂ ਚਾਹੂੰਗਾ ਹਾਰਮੋਨੀਅਮ ਦੇ ਨਾਲ ਵੀ ਆਪਾਂ ਇੱਕ ਅੱਧਾ ਗਾਣਾ ਕੋਈ ਦਰਸ਼ਕਾਂ ਨੂੰ ਸੁਣਾਈਏ ਜਿਹੜਾ ਤੁਹਾਡੇ ਮਨ ਨੂੰ ਵਧੀਆ ਲੱਗਦਾ।
ਜੀ ਜੀ ਜ਼ਰੂਰ ਸਰ। ਦਿਲ ਕੱਚ ਦਾ ਤੇ ਪੱਥਰਾਂ ਦਾ ਜੱਗ ਸੀ, ਚੋਟਾਂ ਅਲੜ ਪੁਣੇ ਚ ਗਈਆਂ ਲੱਗ ਸੀ, ਸੀਨੇ ਵਿੱਚ ਪਹਿਲਾਂ ਹੀ ਸੀ ਜ਼ਖਮ ਬਥੇਰੇ, ਹੋਰ ਕਿਹੜਾ ਵੈਣ ਪਾ ਗਿਆ। ਤੂੰ ਤੇ ਆਇਆ ਸੀ ਵੰਡਾਉਣ ਦੁੱਖ ਮੇਰੇ ਵੇ, ਸੌ ਦੁੱਖ ਹੋਰ ਲਾ ਗਿਆ। ਤੂੰ ਤੇ ਆਇਆ ਸੀ ਵੰਡਾਉਣ ਦੁੱਖ ਮੇਰੇ ਵੇ, ਸੌ ਦੁੱਖ ਹੋਰ ਲਾ ਗਿਆ।
ਘਰ ਦੇ ਹਾਲਾਤ ਕੀ ਨੇ? ਜੇ ਘਰ ਦੇ ਹਾਲਾਤਾਂ ਦੀ ਗੱਲ ਕਰੀਏ, ਇੱਕ ਨਾ ਪ੍ਰੋਬਲਮਸ ਹੁੰਦੀਆਂ ਨੇ ਹਰ ਇੱਕ ਦੇ ਘਰ ਦੇ ਵਿੱਚ, ਖੁੱਲ੍ਹ ਕੇ ਗੱਲ ਕਰਨੀ ਹੈ, ਕਿਉਂਕਿ ਮੇਰਾ ਜ਼ਿਆਦਾਤਰ ਸਵਾਲ ਅਸੀਂ ਇਸੇ ਜਿਹੇ ਲੋਕਾਂ ਨੂੰ ਸਪੋਰਟ ਕਰਦੇ ਹਾਂ ਜਿਨ੍ਹਾਂ ਦੇ ਕਹਿ ਲਓ ਕਿ ਬਣਨ ਨੂੰ ਤੁਸੀਂ ਬਹੁਤ ਤਗੜੇ ਕਲਾਕਾਰ ਬਣ ਸਕਦੇ ਹੋ, ਉਹਦੇ ਵਿੱਚ ਪੈਸੇ ਦੀ ਖੇਡ ਹੈ, ਪਰ ਲੋਕ ਅਜਿਹਾ ਟੈਲੈਂਟ ਬਹੁਤ ਹੈ ਤੁਹਾਡੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਤਰਨਤਾਰਨ ਸ਼ਹਿਰ ਦੇ ਵਿੱਚ, ਕਿ ਪੈਸੇ ਕਰਕੇ ਬਹੁਤ ਜ਼ਿਆਦਾ ਘੱਟ ਲੋਕ ਫੇਮਸ ਹੋਏ ਨੇ।
ਜੀ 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 ਜੀ।
ਪਰ ਤੁਹਾਡੇ ਘਰ ਦੇ ਹਾਲਾਤਾਂ ਦੀ ਗੱਲ ਕਰੀਏ ਕੀ ਨੇ?
ਘਰ ਦੇ ਹਾਲਾਤ ਤੇ ਸਰ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਦੇ ਸਮੇਂ ਵਿੱਚ ਜੇ ਅਸੀਂ ਇੱਕ ਗਾਣਾ ਵੀ ਕਰਵਾਉਣਾ ਹੋਵੇ ਤੇ ਘੱਟ ਤੋਂ ਘੱਟ ਸਾਨੂੰ ਵਧੀਆ ਕੰਪਨੀ ਤੋਂ ਜਾਂ ਤਿੰਨ ਚਾਰ ਲੱਖ ਦਾ ਤੇ ਆਪਾਂ ਐਸਟੀਮੇਟ ਲਾ ਕੇ ਚੱਲਦੇ ਹੀ ਹਾਂ।
ਹੂੰ ਹੂੰ
ਤੇ ਫਿਲਹਾਲ ਕੀ ਹਜੇ ਇੰਨੀ ਕੰਡੀਸ਼ਨ ਨਹੀਂ ਹੈਗੀ ਕਿ ਅਸੀਂ ਖੁਦ ਗਾਣਾ ਕਰਵਾ ਸਕੀਏ।
ਹੂੰ
ਸੋ ਹਜੇ ਮਿਹਨਤ ਕਰ ਰਹੇ ਹਾਂ, ਇਨਸ਼ਾਅੱਲਾ ਹੋਰ ਆਪਣੇ ਹਾਲਾਤ ਜਾਂ ਸਾਡੀ ਸਟੈਬਿਲਿਟੀ ਵਧੀਆ ਹੋਏਗੀ ਤੇ ਜ਼ਰੂਰ ਕਰਾਂਗੇ।
ਜੀ,
ਬਾਕੀ ਜੋ ਸਾਡੇ ਦਰਸ਼ਕ ਦੇਖ ਰਹੇ ਆ ਉਹਨਾਂ ਨੂੰ ਬਹੁਤ ਬਹੁਤ ਮੇਰੇ ਤੋਂ ਇੱਛਾ ਹੈ ਮੈਨੂੰ ਉਹਨਾਂ ਤੋਂ ਕਿ ਅਗਰ ਉਹ ਸਪੋਰਟ ਕਰਦੇ ਨੇ, ਕਿਉਂਕਿ ਸਰ ਇਹਨਾਂ ਦੀ ਸਪੋਰਟ ਨਾਲ ਬਹੁਤ ਕੁਝ ਹੋ ਜਾਂਦਾ ਹੈ।
ਬਿਲਕੁਲ
ਜੇ ਸਾਡੀ ਆਡੀਅੰਸ ਸਾਡੇ ਨਾਲ ਹੈ ਤੇ ਅਸੀਂ ਬਹੁਤ ਕੁਛ ਹਾਂ, ਅਗਰ ਉਹ ਸਾਨੂੰ ਨਹੀਂ ਪਸੰਦ ਕਰ ਰਹੇ ਤੇ ਅਸੀਂ ਕੁਛ ਵੀ ਨਹੀਂ ਹੈ।
ਜੀ। ਜਿਹੜਾ ਤੁਸੀਂ ਦੂਰਦਰਸ਼ਨ ਤੇ ਪਲੇਟਫਾਰਮ ਤੇ ਪਰਫਾਰਮ ਕਰਕੇ ਆਏ ਸੀ, ਚਾਰ ਪੰਜ ਸਾਲ ਹੋ ਗਏ ਮੇਰੇ ਹਿਸਾਬ ਨਾਲ ਇਸ ਗੱਲ ਨੂੰ, ਹੈ ਨਾ ਜੀ?
ਜੀ ਜੀ ਸਰ, ਹਾਂਜੀ, ਚਾਰ ਪੰਜ ਸਾਲ।
ਫਿਰ ਚਾਰ ਪੰਜ ਸਾਲ ਬਾਅਦ ਜਦੋਂ ਆਏ ਹੋ, ਉਸ ਤੋਂ ਬਾਅਦ ਦੀ ਲਾਈਫ ਕਿਵੇਂ ਹੋ ਗਈ?
ਜੀ
ਉੱਥੇ ਤਾਂ ਪ੍ਰੋਗਰਾਮ ਕਾਫੀ ਟਫ ਰਿਹਾ। ਉਸ ਤੋਂ ਬਾਅਦ ਕਈ ਮੋੜ ਆਉਂਦੇ ਨੇ ਜ਼ਿੰਦਗੀ ਦੇ ਵਿੱਚ, ਇੱਕ ਮੋੜ ਇਹ ਵੀ ਆਉਂਦਾ ਕਦੇ ਕਦੇ ਕਿ ਯਾਰ ਸਿੰਗਿੰਗ ਲਾਈਨ ਛੱਡ ਦਈਏ, ਫਾਇਦਾ ਨਹੀਂ ਹੈਗਾ ਕੋਈ ਇਹਦੇ ਵਿੱਚ, ਐਵੇਂ ਟਾਈਮ ਵੇਸਟ ਹੈ, ਕੋਈ ਕੰਮ ਕਾਰ ਕਰ ਲਈਏ।
ਜੀ ਜੀ
ਕਦੀ ਆਇਆ ਸੀ ਅਜਿਹਾ ਮੋੜ ਵੀ?
ਜੀ ਜੀ ਸਰ, ਪਤਾ ਕੀ ਹੈ ਕਿ ਆਪਾਂ ਨੂੰ ਮਿਡਲ ਕਲਾਸ ਦੇ ਲੋਕ ਹਾਂ ਅਸੀਂ, ਸਾਡੇ ਲਈ ਸਾਡੇ ਫੈਮਿਲੀ ਦੇ ਸੁਪਨੇ ਬਹੁਤ ਮੈਟਰ ਕਰਦੇ ਨੇ।
ਹੂੰ ਬਿਲਕੁਲ,
ਅਗਰ ਅਸੀਂ ਇਹੋ ਹੀ ਸੋਚ ਕੇ ਬੰਦ ਕਰ ਦਾਂਗੇ ਨਾ ਕਿ ਹਾਂ ਇਹਦੇ ਵਿੱਚ ਕੁਛ ਨਹੀਂ ਹੈਗਾ, ਤੇ ਫਿਰ ਅਸੀਂ ਕੁਛ ਆਪਣੀ ਲਾਈਫ ਵਿੱਚ ਕਰ ਹੀ ਨਹੀਂ ਸਕਦੇ। ਬਾਕੀ ਇਹ ਤੇ ਸਟੱਡੀ ਬੇਸ ਵੀ ਆ ਕਿ ਜਿਹੜੇ ਬੱਚੇ ਪੜ੍ਹਨ 'ਚ ਵਧੀਆ ਨਹੀਂ ਹੈ ਤੇ ਉਹ ਵੀ ਇਹ ਸੋਚ ਕੇ ਹਟ ਜਾਂਦੇ ਨੇ। ਬਾਕੀ ਅਗਰ ਜੇ ਅਸੀਂ ਮਿਹਨਤ ਕਰਦੇ ਹਾਂ ਤੇ ਜ਼ਰੂਰ ਰੱਬ ਸੁਣਦਾ ਹੈ, ਮਿਹਨਤ ਕਦੇ ਵੀ ਵੇਸਟ ਨਹੀਂ ਜਾਂਦੀ ਸਰ।
ਵੇਸਟ ਨਹੀਂ ਜਾਂਦੀ।
ਜੀ
ਤੇ ਮਾਤਾ ਪਿਤਾ ਨੇ ਤਾਂ ਸਪੋਰਟ ਕੀਤੀ ਤੁਹਾਨੂੰ, ਇਸ ਲਾਈਨ ਦੇ ਵਿੱਚ ਭੇਜਿਆ, ਠੀਕ ਹੈ।
ਜੀ
ਤੇ ਰਿਸ਼ਤੇਦਾਰਾਂ ਦੀ ਜੇ ਗੱਲ ਕਰੀਏ, ਰਿਸ਼ਤੇਦਾਰ ਕਿਵੇਂ ਸਪੋਰਟ ਕਰਦੇ ਨੇ ਕਈ ਵਾਰ? ਕਿਉਂਕਿ ਜ਼ਿਆਦਾਤਰ ਰਿਸ਼ਤੇਦਾਰ ਤਾਂ ਐਂ ਕਹਿੰਦੇ ਹੁੰਦੇ ਨੇ ਕੁੜੀ ਨੂੰ ਕਿਹੜੇ ਕੰਮਾਂ 'ਚ ਪਾਤਾ, ਲੋਕ ਕੀ ਕਹਿਣਗੇ, ਇਹ ਕੰਮ ਚੰਗੇ ਨਹੀਂ ਹੁੰਦੇ।
ਜੀ ਜੀ ਜੀ
ਕਿਉਂਕਿ ਪਿਛਲੇ ਸਮੇਂ ਦੀ ਗੱਲ ਕਰੀਏ ਤੇ ਘਰ ਦੇ ਵਿੱਚ ਗਾਣਾ ਗਾਉਣ ਤੋਂ ਵੀ ਰੋਕਿਆ ਜਾਂਦਾ ਸੀ ਕਿ ਗਾਣੇ ਨਹੀਂ ਗਾਈਦੇ ਘਰ ਦੇ ਵਿੱਚ।
ਜੀ ਜੀ ਹਾਂਜੀ।
ਤੇ ਤੁਹਾਡੇ ਰਿਸ਼ਤੇਦਾਰ ਕਿਵੇਂ ਸਪੋਰਟ 'ਚ ਨੇ?
ਮੰਮਾ ਪਾਪਾ ਦੀ ਤੇ ਫੁੱਲ ਸਪੋਰਟ ਹੈ। ਬਾਕੀ ਸਰ ਇੱਕ ਆਪਾਂ ਰਿਸ਼ਤੇਦਾਰ ਤੇ ਸਭ ਦੇ ਸਪੋਰਟ ਕਰਨ ਜਾਂ ਨਾ ਕਰਨ, ਕੋਈ ਨਾ ਕੋਈ ਤੇ ਵਿੱਚੋਂ ਇਵੇਂ ਦਾ ਨਿਕਲ ਹੀ ਆਉਂਦਾ ਜੋ ਵਿੱਚ ਕਹਿ ਦਿੰਦਾ।
ਹੂੰ ਹੂੰ
ਲੇਕਿਨ ਜੋ ਜਦੋਂ ਤੱਕ ਸਰ ਸਾਡੇ ਫਾਦਰ ਸਾਡੇ ਨਾਲ ਹੈ ਨਾ, ਓਨਾ ਚਿਰ ਸਾਨੂੰ ਕੋਈ ਰੋਕ ਨਹੀਂ ਸਕਦਾ।
ਜੀ, ਬਿਲਕੁਲ।
ਫਾਦਰ ਮੇਰੇ ਨਾਲ ਹੈ, ਮੈਨੂੰ ਕਿਸੇ ਦਾ ਡਰ ਨਹੀਂ ਹੈਗਾ ਜਦੋਂ ਉਹ ਮੇਰੇ ਨਾਲ ਹਰ ਜਗ੍ਹਾ ਜਾਂਦੇ ਨੇ। ਬਾਕੀ ਅੱਜ ਕੱਲ੍ਹ ਵੀ ਲੋਕਾਂ ਦੀ ਸੋਚ ਕੁੜੀਆਂ ਨੂੰ ਲੈ ਕੇ ਉਹ ਪੁਰਾਣੀ ਵਾਲੀ ਆ, ਪਰ ਇਹ ਅੱਜ ਕੱਲ੍ਹ ਬਸ ਇੱਕ ਟਰਸਟ ਕਾਇਮ ਕਰਨ ਦੀ ਜ਼ਰੂਰਤ ਹੁੰਦੀ ਹੈ ਇੱਕ ਬੇਟੀਆਂ ਨੂੰ ਆਪਣੇ ਪੇਰੈਂਟਸ 'ਤੇ ਅਤੇ ਇੱਕ ਪੇਰੈਂਟਸ ਨੂੰ ਆਪਣੀ ਬੇਟੀਆਂ 'ਤੇ।
ਬੇਟੀਆਂ ਤੇ
ਉਹਦੇ ਨਾਲ ਅਸੀਂ ਕੁਛ ਵੀ ਕਰ ਸਕਦੇ ਹਾਂ। ਸਾਡੇ ਅੰਦਰ ਟੈਲੈਂਟ ਹੈ ਅਤੇ ਅਸੀਂ ਕੁਛ ਵੀ ਕਰ ਸਕਦੇ ਹਾਂ।
ਕੁਝ ਵੀ ਕਰ ਸਕਦੇ
ਜੀ, ਸਾਨੂੰ ਕੋਈ ਵੀ ਰੋਕ ਨਹੀਂ ਸਕਦਾ ਅਗਰ ਸਾਡੇ ਪੇਰੈਂਟਸ ਨਾਲ ਹੈ ਸਾਡੇ 'ਤੇ।
ਨਾਲ।
ਜੀ।
ਤੇ ਮੰਨਤ ਜੀ, ਇੱਕ ਮੇਰਾ ਸਵਾਲ ਹੈ ਲਾਸਟ ਤੁਹਾਨੂੰ।
ਜੀ ਜੀ ਸਰ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਪੇਰੈਂਟਸ ਨਾਲ ਨੇ, ਸਪੋਰਟ ਕਰਦੇ ਨੇ, ਵੈਸੇ ਆਪਾਂ ਬੱਚੇ ਆ ਉਹਨਾਂ ਦੇ, ਆਪਾਂ ਇੱਕ ਚੀਜ਼ ਸੋਚ ਕੇ ਲਾਈਨ ਦੇ ਵਿੱਚ ਪੈਂਦੇ ਹਾਂ।
ਜੀ।
ਜਿਵੇਂ ਕੋਈ ਡਾਕਟਰ ਬਣਦਾ ਹੈ, ਸੋਚਦਾ ਕਿ ਮੈਂ ਡਾਕਟਰ ਬਣਨਾ ਹੈ, ਮੈਂ ਵਧੀਆ ਕਮਾਈ ਕਰਨੀ ਹੈ, ਮਾਂ ਪਿਓ ਦੇ ਸੁਪਨੇ ਪੂਰੇ ਕਰਨੇ ਨੇ।
ਜੀ।
ਪਰ ਸਿੰਗਿੰਗ ਲਾਈਨ ਤੁਸੀਂ ਕੀ ਵੇਖਿਆ ਸੀ, ਸਿੰਗਿੰਗ ਲਾਈਨ ਦੇ ਵਿੱਚ ਕੀ ਫਿਊਚਰ ਲੱਗਿਆ ਸੀ ਜਿਹੜਾ ਤੁਹਾਡੇ ਪੇਰੈਂਟਸ ਨੇ ਵੀ ਤੁਹਾਨੂੰ ਇਸ ਲਾਈਨ 'ਚ ਪਾਇਆ, ਤੁਸੀਂ ਵੀ ਇਸ ਲਾਈਨ ਨੂੰ ਚੁਣਿਆ?
ਸਰ, ਦੇਖਿਆ ਜਾਵੇ ਤਾਂ ਅਸੀਂ ਕਿਸੇ ਵੀ ਫੀਲਡ ਵਿੱਚ ਦੇਖ ਸਕਦੇ ਹਾਂ ਕਿ ਸਾਡਾ ਫਿਊਚਰ, ਜਿੰਨਾ ਚਿਰ ਤੇ ਅਸੀਂ ਕੋਈ ਚੀਜ਼ ਵਿੱਚ ਮਿਹਨਤ ਨਹੀਂ ਕਰਾਂਗੇ ਨਾ, ਤੇ ਕਿਸੇ ਚੀਜ਼ ਵਿੱਚ ਵੀ ਸਾਡਾ ਫਿਊਚਰ ਨਹੀਂ ਹੈਗਾ।
ਹੂੰ ਹੂੰ
ਪੇਰੈਂਟਸ ਦੀ ਕਮਾਈ ਤੇ ਹਰ ਕੋਈ ਖਾ ਲੈਂਦਾ ਹੈ।
ਓਕੇ ਜੀ।
ਬਾਕੀ ਉਹਨਾਂ ਨੂੰ ਵੀ ਟਰਸਟ ਸੀਗਾ ਕਿ ਹਾਂ, ਅਗਰ ਜੇ ਅਸੀਂ ਇਹਨੂੰ ਕਰਾਵਾਂਗੇ ਤੇ ਮਿਹਨਤ ਕਰੇਗੀ।
ਹੂੰ
ਹੁਣ ਅਸੀਂ ਮਿਹਨਤ ਕਰ ਰਹੇ ਹਾਂ, ਕਿਸੇ ਨਾ ਕਿਸੇ ਦਿਨ ਤਾਂ ਸਫਲ ਹੋਵਾਂਗੇ ਨਾ ਸਰ, ਇਸੇ ਉਮੀਦ ਤੇ ਕਰੀ ਜਾ ਰਹੇ ਹਾਂ।
ਓਕੇ।
ਜੀ।
ਕੋਈ ਸੁਪਨਾ ਨਹੀਂ ਹੈ ਵੱਡਾ ਕਿ ਵੱਡੀ ਗੱਡੀ ਹੋਵੇ, ਥੱਲੇ ਆਈਫੋਨ ਕੋਲੇ ਹੋਵੇ, ਲੋਕ ਕਹਿਣ ਮੰਨਤ ਜਾ ਰਹੀ ਹੈ, ਮੰਨਤ ਨਾਲ ਫੋਟੋਆਂ ਕਰਵਾਉਣੀਆਂ, ਕੋਈ ਸੁਪਨੇ ਹੁੰਦੇ ਨੇ? ਕਿਉਂਕਿ ਅੱਜ ਕੱਲ੍ਹ ਜ਼ਿਆਦਾਤਰ ਜਦੋਂ ਲੋਕ ਸਟਾਰ ਬਣ ਜਾਂਦੇ ਨੇ, ਉਹਨਾਂ ਦੇ ਸੁਪਨੇ ਹੁੰਦੇ ਨੇ।
ਜੀ। ਜੀ ਜੀ।
ਪਰ ਜੇ ਮੰਨ ਲਓ ਰੱਬ ਕਰੇ ਕਿ ਤੁਸੀਂ ਸਟਾਰ ਬਣਦੇ ਹੋ, ਕਿ ਤੁਹਾਡੇ ਵਿੱਚ ਵੀ ਹਾਵ ਭਾਵ ਆਊਗਾ ਬਾਡੀਗਾਰਡ ਰੱਖਣ ਵਾਲਾ ਨਾਲ, ਫੋਟੋ ਕਰਵਾਉਣ ਤੋਂ ਫੈਨਸ ਨੂੰ ਧੱਕੇ ਦੇਣੇ, ਕਿਉਂਕਿ ਅੱਜ ਕੱਲ੍ਹ ਦਿੰਦੇ ਨੇ ਕਈ ਕਲਾਕਾਰ ਹੈਗੇ ਨੇ, ਤੁਹਾਨੂੰ ਪਤਾ ਹੈ, ਠੀਕ ਹੈ।
ਜੀ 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 ਹਾਂਜੀ। ਜੀ।
ਮੰਨਤ ਐਵੇਂ ਦੀ ਰਹੇਗੀ ਜਿਵੇਂ ਦੀ ਅੱਜ, ਕਿ ਬਦਲ ਜੇਗੀ?
ਜੀ ਸਰ, ਪਤਾ ਬੋਡੀਗਾਰਡਸ ਵਾਲੀ ਗੱਲ ਤੇ ਕੀ ਹੋ ਜਾਂਦੀ ਹੈ ਕਿ ਸਰ ਆਪਣੀ ਇੱਕ ਸਿਕਿਉਰਿਟੀ ਹੋ ਜਾਂਦੀ ਹੈ, ਹੈ ਨਾ?
ਹੂੰ
ਤੇ ਬਾਕੀ ਜਿਸ ਬੰਦੇ ਨੇ ਆਪਣੇ ਹਾਲਾਤ ਦੇਖੇ ਹੋਣ ਨਾ ਸਰ, ਉਹ ਕਦੀ ਆਪਣੀ ਹਮਾਇਤ ਨਹੀਂ ਬਦਲਦਾ, ਉਹਦੇ ਵਿੱਚ ਕਦੀ ਈਗੋ ਨਹੀਂ ਆ ਸਕਦੀ।
ਬਿਲਕੁਲ।
ਲੇਕਿਨ ਜਿਹੜਾ ਬੰਦਾ ਫਿਰ ਆਪਣੀ ਪੁਰਾਣੇ ਹਾਲਾਤ ਭੁੱਲ ਜਾਂਦਾ ਨਾ ਉੱਪਰ ਜਾ ਕੇ, ਫਿਰ ਉਹਨੂੰ ਰੱਬ ਫਿਰ ਉੱਥੇ ਹੀ ਲੈ ਆਉਂਦਾ। ਇਸ ਤੋਂ ਚੰਗਾ ਹੈ ਕਿ ਜਿਹੜੇ ਅਸੀਂ ਹਾਲਾਤ ਦੇਖੇ ਹੋਏ ਆ ਨਾ ਬਚਪਨੇ ਵਿੱਚ, ਅੱਗੇ ਜਾ ਕੇ ਕਦੀ ਵੀ ਉਹਨਾਂ ਦਾ ਹੰਕਾਰ ਨਾ ਕਰੋ, ਜੇ ਤੁਹਾਡੇ ਕੋਲ ਪੈਸਾ ਵੀ ਆ ਜਾਂਦਾ ਹੈ ਤੇ।
ਹੂੰ ਕੀ ਸੁਣਾ ਰਹੇ ਹੋ ਦਰਸ਼ਕਾਂ ਨੂੰ?
ਜੀ, ਮੈਂ ਫਿਰ ਤੁਹਾਨੂੰ ਕੁੜੀਆਂ ਤੇ ਹੀ ਸੁਣਾ ਦਿੰਦੀ ਹਾਂ ਕੁਛ।
ਬਿਲਕੁਲ ਜੀ।
ਬੋਲਣਾ ਤਾਂ ਨਹੀਂ ਸੀ ਚਾਹੁੰਦੀ, ਬੋਲਿਆ ਗਿਆ, ਜਿੰਦਰਾ ਜ਼ੁਬਾਨ ਵਾਲਾ ਹੈ ਖੋਲਿਆ ਗਿਆ। ਬੋਲਣਾ ਤਾਂ ਨਹੀਂ ਸੀ ਚਾਹੁੰਦੀ, ਬੋਲਿਆ ਗਿਆ, ਜਿੰਦਰਾ ਜ਼ੁਬਾਨ ਵਾਲਾ ਖੋਲਿਆ ਗਿਆ। ਖੋਰੇ ਪਿਛਲੇ ਜਨਮ ਵਿੱਚ ਆਈਆਂ, ਪਿਛਲੇ ਜਨਮ ਵਿੱਚ ਆਈਆਂ ਮੈਂ ਡਾਕੀ ਗੁਨਾਹ ਕਰਕੇ ਹੈ। ਹਾਂ, ਜਿਹੜਾ ਉੱਠਦਾ ਝਿੜਕ ਲੈਂਦਾ ਬਾਬਲਾ ਵੇ, ਮੈਂ ਕੁੜੀਆਂ ਨਾ ਤਾਂ ਕਰਕੇ।
ਸਟੱਡੀ ਕਿੰਨੀ ਕੀਤੀ ਹੋਈ ਹੈ ਮੰਨਤ ਜੀ ਤੁਸੀਂ?
ਸਰ, ਮੈਂ ਪਲੱਸ ਵਨ ਕਲਾਸ ਵਿੱਚ ਹਜੇ ਸਟੱਡੀ ਕਰ ਰਹੀ ਹਾਂ।
ਸਟੱਡੀ ਕਰ ਰਹੇ ਹੋ।
ਜੀ।
ਗਾਂਹ ਜਿਵੇਂ ਕਹਿ ਲਓ ਯੂਨੀਵਰਸਿਟੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਸਿੰਗਿੰਗ ਕੋਰਸ ਹੁੰਦੇ ਨੇ, ਸੋਚਿਆ ਹੈ ਗਾਂਹ ਜਾਣ ਦਾ?
ਜੀ। ਜੀ ਜ਼ਰੂਰ, ਪਲੱਸ ਟੂ ਤੋਂ ਬਾਅਦ ਸਰ ਇਹਦੀ ਮਿਊਜ਼ਿਕ ਦੀ ਸਟੱਡੀ ਕਰਾਂਗੇ, ਜੋ ਕਿ ਸਾਡੀ ਨੌਲੇਜ ਨੂੰ ਹੋਰ ਇੰਪਰੂਵ ਕਰੇਗੀ।
ਇੰਪਰੂਵ ਕਰੇਗੀ।
ਜੀ।
ਤੇ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ? ਕਿਉਂਕਿ ਨੌਜਵਾਨ ਪੀੜ੍ਹੀ ਦੀ ਜੇ ਗੱਲ ਕਰੀਏ ਤਾਂ ਕੰਮ ਕਰਕੇ ਰਾਜੀ ਨਹੀਂ, ਟੈਲੈਂਟ ਹੈ ਟੈਲੈਂਟ ਸਾਹਮਣੇ ਲਿਆ ਕੇ ਰਾਜੀ ਨਹੀਂ।
ਜੀ ਜੀ।
ਕੋਈ ਮੈਸੇਜ ਦੇਣਾ ਚਾਹੁੰਦੇ ਹੋ ਉਹਨਾਂ ਨੂੰ?
ਸਰ, ਮੈਂ ਕੌਣ ਹੁੰਦੀ ਹਾਂ ਮੈਸੇਜ ਦੇਣ ਵਾਲੀ, ਲੇਕਿਨ ਫਿਰ ਵੀ ਮੈਂ ਸਿਰਫ ਆਪਣੇ ਲੋਕਾਂ ਦੇ ਪੇਰੈਂਟਸ ਨੂੰ ਮੈਸੇਜ ਜ਼ਰੂਰ ਦੇਣਾ ਚਾਹਾਂਗੀ ਕਿ ਜਿੰਨਾ ਬੱਚਿਆਂ ਦੇ ਕੋਲ ਟੈਲੈਂਟ ਹੈਗਾ ਆ, ਉਹਨੂੰ ਕਦੇ ਲੁਕਾਓ ਨਾ, ਉਹਨੂੰ ਜੋ ਮਰਜ਼ੀ ਕਰਕੇ ਅੱਗੇ ਲਿਆਓ।
ਬਿਲਕੁਲ
ਕੀ ਪਤਾ ਉਹੀ ਅੱਗੇ ਜਾ ਕੇ ਤੁਹਾਡਾ ਫਿਊਚਰ ਨਾ ਹੋਣ।
ਬਿਲਕੁਲ,
ਅਗਰ ਅਸੀਂ ਆਪਣੇ ਟੈਲੈਂਟ ਦੱਬਾਂਗੇ ਤਾਂ ਅਸੀਂ ਕੁਛ ਨਹੀਂ ਕਰ ਸਕਦੇ ਸਰ।
ਕੁਛ ਨਹੀਂ ਕਰ ਸਕਦੇ।
ਜੀ।
ਕਿਸੇ ਕਲਾਕਾਰ ਨਾਲ ਮੁਲਾਕਾਤ ਹੋਈ ਹੈ ਹੁਣ ਤੱਕ? ਕਾਫੀ ਨਾਮੀ ਕਲਾਕਾਰ ਨੇ ਤੁਹਾਡੇ ਅੰਮ੍ਰਿਤਸਰ ਦੀ ਜੇ ਗੱਲ ਕਰਾਂ, ਨਜ਼ਦੀਕ ਪੈਂਦਾ, ਜਾਗਰਣ ਲਾਈਨ ਦੇ ਵਿੱਚ ਮਣੀ ਲਾਡਲਾ ਹੈ, ਲਵਿਸ਼ ਲਾਵੇ, ਕਈ ਕਲਾਕਾਰ ਨੇ ਜਿਹੜੇ ਕਾਫੀ ਅੱਛੇ ਜਾਗਰਣ ਕਰਦੇ ਨੇ।
ਜੀ ਜੀ। ਜੀ ਜੀ।
ਕਦੀ ਮੁਲਾਕਾਤ ਹੋਈ ਹੈ ਇਹੋ ਜਿਹੇ ਕਲਾਕਾਰਾਂ ਦੇ ਨਾਲ?
ਜੀ, ਮੇਰੀ ਮਨੀ ਲਾਡਲਾ ਸਰ ਨਾਲ ਵੀ ਹੋਈ ਆ, ਰਾਏ ਜੁਝਾਰ ਸਰ ਨਾਲ ਵੀ ਹੋਈ ਆ ਅਤੇ ਖਾਨ ਸਾਹਿਬ ਸਰ ਨਾਲ ਵੀ ਹੋਈ ਹੋਈ ਆ।
ਮੁਲਾਕਾਤ ਹੋਈ ਹੋਈ ਹੈ।
ਜੀ ਸਰ।
ਕੀ ਵਿਸ਼ਵਾਸ ਦਵਾਇਆ ਗਿਆ ਉਹਨਾਂ ਨੂੰ? ਪਤਾ ਹੈ ਮੰਨਤ ਗਾਉਂਦੀ ਹੈ?
ਜੀ ਸਰ, ਪਤਾ ਹੈ, ਲੇਕਿਨ ਜਿੰਨਾ ਚਿਰ ਕਿ ਅਸੀਂ ਕੁਛ ਕਹਿ ਨਹੀਂ ਨਾ ਸਕਦੇ, ਬਸ ਇੰਨਾ ਪਤਾ ਹੈ ਕਿ ਹਾਂਜੀ ਗਾਉਂਦੇ ਆ, ਬਾਕੀ ਕੋਈ ਹੈਲਪ ਵਗੈਰਾ ਦਾ ਤਾਂ ਅਸੀਂ ਕੁਛ ਕਹਿ ਨਹੀਂ ਸਕਦੇ।
ਮੰਨ ਲਓ ਇੱਕ ਟਾਈਮ ਆਉਂਦਾ ਹੈ ਮੰਨਤ ਕਲਾਕਾਰ ਬਣ ਜਾਂਦੀ ਹੈ ਕਾਫੀ ਨਾਮੀ, ਜੇ ਪਤਾ ਲੱਗਦਾ ਹੈ ਉਹਨੂੰ ਕਿ ਕਹਿ ਲਓ ਮੇਰਾ ਕੈਮਰਾਮੈਨ ਇਹ ਗਾਉਂਦਾ ਹੈ, ਜੇ ਤੁਹਾਨੂੰ ਪਤਾ ਲੱਗਦਾ ਕਿ ਬੰਦਾ ਗਾਉਂਦਾ ਹੈ, ਠੀਕ ਹੈ, ਤੁਸੀਂ ਇਹਨੂੰ ਸਪੋਰਟ ਕਰੋਗੇ ਕਿਸੇ ਲੈਵਲ ਤੱਕ ਲਿਜਾਣ ਦੀ ਕਿ ਤੁਸੀਂ ਵੀ ਦੂਜੇ ਕਲਾਕਾਰਾਂ ਨੂੰ ਰੰਗ ਬਦਲ ਜਾਓਗੇ?
ਜੀ ਜੀ। ਜੀ ਜੀ। ਨਹੀਂ ਸਰ, ਰੰਗ ਬਦਲਣ ਵਾਲਾ ਕੰਮ ਤੇ ਨਹੀਂ। ਜਿਸ ਬੰਦੇ ਨੇ ਆਪਣੇ ਹਲ ਜਦੋਂ ਮੈਂ ਅਸੀਂ ਵੀ ਉਸ ਜਗ੍ਹਾ 'ਤੇ ਖੜ੍ਹੇ ਹਾਂ ਕਿ ਸਾਨੂੰ ਕੋਈ ਦੇਖੇ ਅਤੇ ਸਾਨੂੰ ਕਵੇ ਕਿ ਹਾਂ, ਅਗਰ ਤੂੰ ਗਾਉਂਦਾ ਹੈ ਤਾਂ ਤੈਨੂੰ ਅੱਗੇ ਲੈ ਕੇ ਜਾਂਦੇ ਆ, ਫਿਰ ਮੇਰੇ ਮਨ 'ਚ ਵੀ ਉਹ ਆਏਗਾ ਕਿ ਅਗਰ ਮੇਰਾ ਕੋਈ ਨਾਲ ਦਾ ਪਰਸਨ ਗਾ ਰਿਹਾ ਹੈ ਤਾਂ ਫਿਰ ਉਹਨੂੰ ਜ਼ਰੂਰ, ਅਸੀਂ ਆਏ ਹਾਂ ਅਤੇ ਕਿਸੇ ਨੂੰ ਵੀ ਨਾਲ ਸਪੋਰਟ ਕਰੋ, ਕੀ ਪਤਾ ਸਾਡੀ ਥੋੜ੍ਹੀ ਜਿਹੀ ਮਦਦ ਨਾਲ ਉਹ ਕਿੱਥੇ ਚਲੇ ਜਾਂਦਾ।
ਹੂੰ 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 ਬਿਲਕੁਲ,
ਬਾਕੀ ਸਭ ਦੀਆਂ ਦੁਆਵਾਂ ਹੀ ਬਹੁਤ ਜ਼ਿਆਦਾ ਹੁੰਦੀਆਂ ਨੇ ਸਰ।
ਦੁਆਵਾਂ ਹੁੰਦੀਆਂ ਨੇ।
ਜੀ ਸਰ।
ਸੋ ਜ਼ਰੂਰ ਸਪੋਰਟ ਕਰਿਆ ਕਰੋ ਯਾਰ ਇਹੋ ਜਿਹੇ ਟੈਲੈਂਟ ਨੂੰ। ਕਈ ਮਾਂ-ਬਾਪ ਇਹੋ ਜਿਹੇ ਨੇ ਜਿਹੜੇ ਕਹਿ ਦਿੰਦੇ ਨੇ ਕਿ ਇਹ ਸਿੰਗਿੰਗ ਲਾਈਨ ਜਿਹੜੀ ਇੱਕ ਬਹੁਤ ਅਜਿਹੀ ਲਾਈਨ ਹੈ ਕਿ ਜਿਹੜਾ ਕਿ ਘਰ ਦੇ ਵਿੱਚ ਗਾਣੇ ਗਾਉਣ ਤੋਂ ਬੱਚਿਆਂ ਨੂੰ ਰੋਕਦੇ ਨੇ। ਪਰ ਕਈ ਮਾਂ-ਬਾਪ ਅਜਿਹੇ ਨੇ ਕਿ ਜਿਹੜੇ ਕਹਿੰਦੇ ਨੇ ਕਿ ਨਹੀਂ, ਜੇ ਬੱਚੇ ਦੇ ਵਿੱਚ ਟੈਲੈਂਟ ਹੈ ਦੁਨੀਆ ਦੇ ਸਾਹਮਣੇ ਆਉਣਾ ਚਾਹੀਦਾ। ਅਕਸਰ ਦੇਖਣ ਨੂੰ ਮਿਲਦਾ ਹੈ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਅਸੀਂ ਜਾਂਦੇ ਹਾਂ, ਵੱਖ-ਵੱਖ ਜ਼ਿਲ੍ਹਿਆਂ ਤੋਂ ਕਹਾਣੀਆਂ ਕਵਰ ਕਰਦੇ ਹਾਂ, ਉੱਥੇ ਜਾ ਕੇ ਜਦੋਂ ਵਿਚਰਦੇ ਹਾਂ ਅਗਲੇ ਦੇ ਪਰਿਵਾਰ ਦੇ ਵਿੱਚ ਪਤਾ ਲੱਗਦਾ ਯਾਰ ਉਹਨਾਂ ਦੇ ਕੀ ਸੁਪਨੇ ਨੇ ਹਰ ਇੱਕ ਟੈਲੈਂਟ ਨੂੰ ਲੈ ਕੇ। ਪਰ ਕਿਤੇ ਨਾ ਕਿਤੇ ਸੱਜਣ ਮਿੱਤਰ ਰਿਸ਼ਤੇਦਾਰ ਹੁੰਦੇ ਨੇ ਜਿਹੜੇ ਮਾਂ-ਬਾਪ ਦੇ ਵੀ ਕੰਨ ਭਰਦੇ ਨੇ, ਤੰਗ ਪਰੇਸ਼ਾਨ ਕਰਦੇ ਨੇ ਕਿ ਨਹੀਂ ਆਪਣੇ ਬੱਚੇ, ਜੇ ਉਹ ਬੱਚਾ ਸਿੱਧੀ ਲਾਈਨ ਤੇ ਜਾਂਦਾ ਹੁੰਦਾ ਹੈ, ਮਾਂ-ਬਾਪ ਨੂੰ ਪਤਾ ਹੁੰਦਾ ਸਾਡਾ ਬੱਚਾ ਸਹੀ ਲਾਈਨ ਤੇ, ਪਰ ਉਹਨੂੰ ਰਿਸ਼ਤੇਦਾਰ ਚਾਹੁੰਦੇ ਨੇ ਕਿ ਯਾਰ ਇਹ ਸਿੱਧੀ ਲਾਈਨ ਤੇ ਨਾ ਜਾਵੇ, ਉਹ ਪਲਟ ਜੇ, ਇਹ ਰਾਹ ਬਦਲ ਜੇ, ਰਾਹ ਭਟਕ ਜੇ। ਕਾਫੀ ਅਜਿਹੇ ਲੋਕ ਨੇ ਜਿਨ੍ਹਾਂ ਦੀਆਂ ਕਹਾਣੀਆਂ ਸਾਡੇ ਚੈਨਲ ਤੇ ਤੁਹਾਨੂੰ ਦੇਖਣ ਨੂੰ ਮਿਲੀਆਂ। ਪਰ ਇਹ ਮੰਨਤ ਤਰਨਤਾਰਨ ਸ਼ਹਿਰ ਦੇ ਵਿੱਚ ਵੱਸਦੀ ਹੈ, ਆਵਾਜ਼ ਇੱਥੇ ਗੂੰਜਦੀ ਹੈ ਇਹਦੀ, ਆਂਢ ਗੁਆਂਢ ਨੂੰ ਵੀ ਪਤਾ ਹੈ, ਰਿਸ਼ਤੇਦਾਰਾਂ ਨੂੰ ਵੀ ਪਤਾ ਹੈ, ਪਰ ਇਹ ਪਲੇਟਫਾਰਮ ਅਜੇ ਤੱਕ ਕੋਈ ਨਹੀਂ ਮਿਲਿਆ। ਜਾਗਰਣ ਕਰਦੀ ਹੈ ਭੈਣ, ਠੀਕ ਹੈ। ਦੂਜੇ ਨੰਬਰ ਤੇ ਗੱਲ ਕਰੀਏ ਤਾਂ ਦੂਰਦਰਸ਼ਨ ਤੇ ਕਿਸਮੇ ਕਿਤਨਾ ਹੈ ਦਮ ਦੇ ਵਿੱਚ ਫਸਟ ਰਨਰ ਅਪ ਰਹੀ ਹੈ, ਪਰ ਕੋਈ ਮਾਣ ਸਨਮਾਨ ਨਹੀਂ ਹੋਇਆ ਅਜੇ ਤੱਕ। ਹੁਣ ਇਹ ਤਾਂ ਇਹਨਾਂ ਨੇ ਕਿਹਾ ਨਹੀਂ ਕਿ ਸਾਨੂੰ ਪੈਸਿਆਂ ਦੀ ਲੋੜ ਹੈ ਤੇ ਨਾ ਹੀ ਇਹਨਾਂ ਨੇ ਕਿਹਾ ਪੈਸਿਆਂ ਦੀ ਮਦਦ ਕਰੋ। ਲੋੜ ਕਿਹਦੀ ਹੈ? ਕੋਈ ਮਿਊਜ਼ਿਕ ਡਾਇਰੈਕਟਰ ਮਿਲ ਜੇ ਜਿਹੜਾ ਫ੍ਰੀ ਦੇ ਵਿੱਚ ਗਾਣਾ ਰਿਕਾਰਡ ਕਰ ਸਕੇ, ਕਿਉਂਕਿ ਹੁਣ ਦੇ ਸਮੇਂ ਦੇ ਵਿੱਚ ਐਮ ਪੀ ਥ੍ਰੀ ਗਾਣਾ ਵੀ ਕਰਨ ਲਈ ਪੰਜਾਹ ਹਜ਼ਾਰ ਰੁਪਏ ਜੇਬ ਦੇ ਵਿੱਚ ਚਾਹੀਦਾ, ਨਾਰਮਲ ਜੀ ਗੱਲ ਹੈ।
ਇੰਨੇ ਪੈਸੇ ਲਾਉਣੇ ਬਹੁਤ ਔਖੇ। ਹੁਣ ਲੋਕ ਕਮੈਂਟਾਂ ਦੇ ਵਿੱਚ ਕਹਿਣਗੇ, ਜੇ ਪਤਾ ਹੈ ਆਪਣੀ ਜੇਬ 'ਚ ਪੈਸਾ ਨਹੀਂ ਤੇ ਸ਼ੌਂਕ ਪੂਰਾ ਕਿਉਂ ਕਰਦੇ ਹੋ, ਇਹੋ ਜਿਹੇ ਸ਼ੌਂਕ ਪਾਲਦੇ ਕਿਉਂ? ਯਾਰ, ਜੇ ਰੱਬ ਨੇ ਟੈਲੈਂਟ ਦਿੱਤਾ ਹੈ, ਦੁਨੀਆ ਦੇ ਸਾਹਮਣੇ ਆਉਣਾ ਹੀ ਹੈ, ਅੱਜ ਨਹੀਂ ਤੇ ਕੱਲ। ਸੋ ਧੰਨਵਾਦ ਕਰਦੇ ਹਾਂ ਪੱਤਰਕਾਰ ਭਰਾਵਾਂ ਦਾ, ਜਿਹੜੇ ਇਹੋ ਜਿਹੀਆਂ ਕਹਾਣੀਆਂ ਵੀ ਲੱਭਦੇ ਨੇ, ਠੀਕ ਹੈ, ਉਹਨਾਂ ਨੂੰ ਸੋਸ਼ਲ ਮੀਡੀਆ ਤੇ ਲਿਆਉਂਦੇ ਨੇ, ਉਹਨਾਂ ਨੂੰ ਕੋਈ ਪਲੇਟਫਾਰਮ ਮਿਲਦਾ ਹੈ। ਸੋ ਕਿਵੇਂ ਦੀ ਲੱਗੀ ਅੱਜ ਮੰਨਤ ਦੀ ਆਵਾਜ਼, ਕਮੈਂਟਾਂ ਦੇ ਵਿੱਚ ਜਰੂਰ ਦੱਸਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਇਸ ਵੀਡੀਓ ਨੂੰ। ਮੈਂ ਹਾਂ ਸੁਖਵਿੰਦਰ ਸਿੰਘ, ਕੈਮਰਾਮੈਨ ਕੁਲਦੀਪ ਦੇ ਨਾਲ।